ਗੱਲ ਸੁਣ, ਕੰਮ ਤਾਂ ਤੈਨੂੰ ਕਰਨਾ ਈ ਪੈਣਾ। ਖਰਚਾ ਸੰਭਲ ਕੇ ਕਰੀਂ। ਆਹ ਘਰ ਦੀ ਮੌਰਗੇਜ, ਬਿੱਲ ਤੇ ਬੱਤੀਆਂ। ਤੂੰ ਜਾ ਕੰਮ ਤੇ, ਬਾਕੀ ਮੈਂ ਸਭ ਸੰਭਾਲ ਹੀ ਲੈਣਾ, ਬਾਕੀ ਮੈਂ ਸਭ ਸੰਭਾਲ ਹੀ ਲੈਣਾ। ਇੱਕ ਗੱਲ ਚੇਤੇ ਰੱਖੀਂ, ਰਿਸ਼ਤੇਦਾਰਾਂ ਤੋਂ ਦੂਰ ਹੀ ਰਹਿਣਾ, ਆਪਣੇ ਰਿਸ਼ਤੇਦਾਰਾਂ ਤੋਂ ਦੂਰ ਹੀ ਰਹਿਣਾ। ਕੋਈ ਨਹੀਂ ਐ ਇੱਥੇ ਆਪਣਾ, ਦਿਲ ਦੀ ਗੱਲ ਨਾ ਕਿਸੇ ਨੂੰ ਦੱਸੀਂ। ਤਕੜੀ ਹੋ, ਤੂੰ ਕੰਮ ਐ ਕਰਨਾ, ਤਕੜੀ ਹੋ ਕੇ ਤੂੰ ਕੰਮ ਹੈ ਕਰਨਾ। ਵਿੱਚੇ ਵਿੱਚ ਸਕੀਮਾਂ ਚੱਲਣ, ਵਿੱਚੇ ਵਿੱਚ ਸਕੀਮਾਂ ਚੱਲਣ। ਪੰਜਾਬ ਦੇ ਘਰ ਜ਼ਮੀਨ ਚੋਂ ਆਪਾਂ ਕੁਝ ਨਹੀਂ ਦੇਣਾ, ਪੰਜਾਬ ਦੇ ਘਰ ਜ਼ਮੀਨ ਚੋਂ ਆਪਾਂ ਕੁਝ ਨਹੀਂ ਦੇਣਾ। ਢੱਠੇ ਖੂਹ 'ਚ ਜਾਵੇ ਇਹ ਤੇ ਇਹਦੀਆਂ ਧੀਆਂ। ਪੁੱਤ ਹੁੰਦਾ ਤਾਂ ਗੱਲ ਹੋਰ ਈ ਸੀ ਹੋਣੀ, ਪੁੱਤ ਹੁੰਦਾ ਤਾਂ ਗੱਲ ਹੋਰ ਸੀ ਹੋਣੀ। ਜੇ ਇਹ ਕੁਛ ਬੋਲੀ, ਥੋੜ੍ਹਾ ਜਿਹਾ ਕਰ ਡਰਾਮਾ, ਬਦਚਲਣ ਦਾ ਕਲੰਕ ਆਪਾਂ ਲਾਹ ਹੀ ਦੇਣਾ, ਬਦਚਲਣ ਦਾ ਕਲੰਕ ਆਪਾਂ ਲਾਹ ਹੀ ਦੇਣਾ। ਇਹ ਕਿਹੜਾ ਔਖਾ ਕੰਮ ਐ? ਲੋਕਾਂ ਨੂੰ ਪਾਗਲ ਆਪਾਂ ਬਣਾ ਹੀ ਲੈਣਾ, ਲੋਕਾਂ ਨੂੰ ਪਾਗਲ ਆਪਾਂ ਬਣਾ ਹੀ ਲੈਣਾ। ਬਾਕੀ ਬਾਹਰਲਾ ਦੇਸ਼ ਆ, ਅੱਧ ਤਾਂ ਆਪਾਂ ਇੱਥੋਂ ਵੀ ਲੈ ਜਾਣਾ, ਅੱਧ ਤਾਂ ਆਪਾਂ ਇੱਥੋਂ ਵੀ ਲੈ ਜਾਣਾ। ਰੋਣਾ ਧੋਣਾ ਤੇ ਕੁਛ ਕਰ ਡਰਾਮਾ, ਰੋਣਾ ਧੋਣਾ ਤੇ ਕੁਛ ਕਰ ਡਰਾਮਾ। ਆਪਾਂ ਆਪਣੀ ਸਕੀਮ ਨੂੰ ਹੈ ਸਿਰੇ ਚੜ੍ਹਾਉਣਾ, ਆਪਾਂ ਆਪਣੀ ਸਕੀਮ ਨੂੰ ਹੈ ਸਿਰੇ ਚੜ੍ਹਾਉਣਾ, ਪੱਕਾ ਸਿਰੇ ਚੜ੍ਹਾਉਣਾ।